ਉਹ ਮਹੀਨੇ ਦੀ ਸੰਗਰਾਂਦ ਵਾਲੇ ਦਿਨ ਤੁਹਾਨੂੰ ਲੈ ਕੇ ਪਹੁੰਚ ਗਏ ਹਾਂ ਜੀ ਸਬਜ਼ੀ ਮੰਡੀ। ਪਰਮਾਤਮਾ ਕਰੇ ਮਹੀਨਾ ਤੁਹਾਡੇ ਲਈ ਚੜ੍ਹਦੀ ਕਲਾ ਵਾਲਾ ਹੋਵੇ ਤੇ ਅਸੀਂ ਤੁਹਾਡਾ ਤਹਿ ਦਿਲੋਂ ਧੰਨਵਾਦ ਵੀ ਕਰਦੇ ਹਾਂ ਜਿਹੜਾ ਤੁਸੀਂ ਨਾਲ ਰਿਸਪੌਂਸ ਦਿੰਦੇ ਹੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਦੇ ਹੋ ਤੇ ਤੁਹਾਡੀ ਬਦੌਲਤ ਹੀ ਅੱਜ ਇੰਸਟਾ ਦੇ ਉੱਤੇ ਆਪਣੀ ਗਿਣਤੀ 3 ਲੱਖ ਤੇ ਫੇਸਬੁੱਕ ਦੇ ਉੱਤੇ ਆਪਣੇ ਪਰਿਵਾਰ ਦੀ ਗਿਣਤੀ 2 ਲੱਖ ਨੂੰ ਪਾਰ ਕਰ ਰਹੀ ਹੈ। ਤੇ ਪ੍ਰਮਾਤਮਾ ਕਰੇ ਇਸੇ ਤਰ੍ਹਾਂ ਤੁਹਾਡੀ ਅਸੀਂ ਸੇਵਾ ਦੇ ਵਿੱਚ ਹਾਜ਼ਰੀ ਭਰਦੇ ਰਹੀਏ। ਤੇ ਗੱਲ ਅੱਜ ਸ਼ੁਰੂ ਕਰਨ ਲੱਗੇ ਜੀ ਪਿਆਜ਼ ਤੋਂ। ਪਿਆਜ਼ ਦਾ ਰੇਟ 6 ਮਹੀਨਿਆਂ ਤੋਂ ਲਗਭਗ ਟਿਕਿਆ ਆਉਂਦਾ ਜੀ। ਪਹਿਲਾਂ 10 ਤੋਂ 15 ਸੀ ਤੇ ਅੱਜ 15 ਤੋਂ ਲੈ ਕੇ 20 ਤੱਕ ਪ੍ਰਤੀ ਕਿਲੋ ਪਿਆਜ਼ ਵਿਕਿਆ ਜੀ। ਅੱਜ ਦਾ ਰੇਟ ਆ ਜੀ ਪਿਆਜ਼ ਦਾ, ਅੱਜ ਪਿਆਜ਼ 15 ਤੋਂ 20 ਵਿਕਿਆ ਜੀ ਸਬਜ਼ੀ ਮੰਡੀ 'ਚ। ਟਮਾਟਰ ਹਾਈ ਚੱਲੀ ਜਾਂਦਾ ਜੀ ਹੁਣ ਕਈ ਹਫ਼ਤਿਆਂ ਤੋਂ। ਅੱਜ ਵੀ ਟਮਾਟਰ 45 ਤੋਂ ਲੈ ਕੇ 50 55 ਤੱਕ ਪ੍ਰਤੀ ਕਿਲੋ ਵਿਕਿਆ ਜੀ। ਜਿਹੜਾ ਟਮਾਟਰ ਦਾ ਰੇਟ ਉਹ ਹਾਈ ਚੱਲ ਰਿਹਾ ਇਹਨਾਂ ਦਿਨਾਂ ਦੇ ਵਿੱਚ। ਘੀਆ ਥੋੜ੍ਹਾ ਜਿਹਾ ਵੱਧ ਕੇ ਫੇਰ ਮੰਦਾ ਹੋਇਆ ਜੀ, ਪਹਿਲਾਂ 40 ਤੱਕ ਚੱਲਿਆ ਸੀ ਪਰ ਅੱਜ 20 ਤੋਂ ਲੈ ਕੇ 25 30 ਤੱਕ ਪ੍ਰਤੀ ਕਿਲੋ ਘੀਆ ਵਿਕਿਆ ਜੀ। ਜਿਹੜਾ ਅੱਜ ਦਾ ਰੇਟ ਆ ਘੀਏ ਦਾ, 20 ਤੋਂ 25 ਤੱਕ 30 ਤੱਕ ਘੀਆ ਵਿਕਿਆ ਜੀ। ਨਿੰਬੂ ਮੰਦੇ 'ਚ ਆਇਆ ਜੀ। ਨਿੰਬੂ ਅੱਜ ਸਬਜ਼ੀ ਮੰਡੀ 'ਚ 20 ਤੋਂ ਲੈ ਕੇ 25 ਤੱਕ ਪ੍ਰਤੀ ਕਿਲੋ ਵਿਕਿਆ ਜੀ। ਅੱਜ ਦਾ ਰੇਟ ਆ ਜੀ ਨਿੰਬੂ ਦਾ, ਨਿੰਬੂ ਅੱਜ 20 ਤੋਂ 25 ਵਿਕਿਆ ਜੀ। ਇਸ ਤੋਂ ਇਲਾਵਾ ਭਿੰਡੀ ਆ ਜੀ, ਭਿੰਡੀ ਅੱਜ 30 ਤੋਂ ਲੈ ਕੇ 35 ਵੀ ਵਿਕੀ ਆ, 25 ਵੀ ਵਿਕੀ ਆ। ਜੈ ਜੀ ਭਿੰਡੀ ਆ 25 ਤੋਂ ਸ਼ੁਰੂ ਹੋਈ ਆ, 25 ਤੋਂ 30 ਜਿਹੜੀ ਦਰਮਿਆਨਾ ਜਿਹਾ ਰੇਟ ਰਿਹਾ ਭਿੰਡੀ ਦਾ, 25 ਤੋਂ 30। ਪੇਠਾ ਜੀ, ਜਿਹਨੂੰ ਮਾਲਵੇ 'ਚ ਆਪਾਂ ਪੇਠਾ ਕਹਿ ਦਿੰਦੇ ਹਾਂ, ਹਲਵਾ ਵੀ ਕਹਿੰਦੇ ਆ, ਇਹ ਅੱਜ 5 ਤੋਂ ਲੈ ਕੇ 7 ਤੱਕ ਪ੍ਰਤੀ ਕਿਲੋ ਵਿਕਿਆ ਜੀ। ਜਿਹੜਾ ਪੇਠਾ ਉਹ ਅੱਜ 5 ਤੋਂ ਲੈ ਕੇ 7 ਤੱਕ ਵਿਕਿਆ ਜੀ। ਹਰੀ ਮਿਰਚ ਵਿਕੀ ਆ ਜੀ, ਹਰੀ ਮਿਰਚ ਦਾ ਰੇਟ ਅੱਜ 30 ਤੋਂ ਲੈ ਕੇ 35 40 ਤੱਕ ਪ੍ਰਤੀ ਕਿਲੋ ਵਿਕੀ ਆ ਜੀ। ਅੱਜ ਦਾ ਰੇਟ ਆ ਜੀ ਹਰੀ ਮਿਰਚ ਦਾ, ਅੱਜ ਹਰੀ ਮਿਰਚ 30 ਤੋਂ 35 40 ਤੱਕ ਪ੍ਰਤੀ ਕਿਲੋ ਵਿਕੀ ਹੈ।